ਹਾਂਜੀ ਦੋਸਤੋ, ਕੀ ਹਾਲ ਨੇ? ਸਤਿ ਸ੍ਰੀ ਅਕਾਲ ਤੇ ਸਵਾਗਤ ਤੁਹਾਡਾ ਸਾਡਾ ਬਲੌਗ 'ਚ। ਤੇ ਉਹ ਸਵੇਰੇ ਸਵੇਰੇ ਆ ਗਿਆ ਮੇਰੇ ਤੋਂ ਤੇ ਕੱਪੜੇ ਧੋ ਕੇ ਆਇਆ ਅੱਜ ਸਵੇਰੇ ਸਵੇਰੇ। ਮੈਂ ਟਰੈਕ ਸੂਟ ਧੋ ਕੇ ਆਇਆ ਆਪਣਾ, ਇਹ ਲੱਗੇ ਸੁੱਕਣਾ ਪਾਉਣ ਤੇ ਇੱਥੇ ਪਾਉਣੇ ਆ। ਚਲੋ ਪਾ, ਮੈਂ ਕਾਹਦੇ ਪਾਉਣ
ਲੈ
ਉੱਤੇ ਪਾ, ਉੱਤੇ
ਲੈ ਬੁਰ ਵੀ ਆ ਗਈ ਜੇਬ 'ਚ। ਇੱਥੇ ਤਾਂ ਗਿੱਲਾ ਆ ਸਰ।
ਪਾ ਦੇ ਏਦਾਂ ਹੀ। ਚੱਲ ਏਦਾਂ ਪਾਈ ਦੇ ਕੱਪੜੇ ਸੁੱਕਣੇ ਏਦਾਂ।
ਉਧਰ ਉਹ ਹਾਂ ਸੈੱਟ ਕਰ ਪਹਿਲਾਂ। ਵੀ ਆਪਣਾ ਭਰਾ ਲੱਗ ਗਿਆ ਕੱਪੜੇ ਪਾਉਣ ਸੁੱਕਣੇ।
ਕੱਪੜੇ ਧੋ ਕੇ ਆਏ ਆ ਸਵੇਰੇ ਸਵੇਰੇ ਠੰਡ 'ਚ। ਧੁੰਦ ਆ ਕੇ ਨਹੀਂ ਪਈ ਉਹ।
ਇਹ ਸੁੱਕਣ ਇਹ ਸੁੱਕਣੇ ਕਿੱਥੇ ਭਾਜੀ? ਧੁੰਦ ਤਾਂ ਇੰਨੀ ਪਈ ਆ, ਕੋਰਾ ਪਿਆ ਆ।
ਕੋਈ ਨੀ, ਸੁੱਕੇ ਜਾਣੇ ਆ ਵੀ।
ਆਹ ਹੈਗੇ ਛੋਟੇ ਦੇ ਕੱਪੜੇ। ਉਹ ਆ ਗਈ ਹੈਗੇ ਆ।
ਅੱਛਾ ਭੈਣ ਦੀ
ਇਹ ਥੱਲੇ ਨਹੀਂ ਪਾਉਣੇ?
ਆਹ ਆਹ ਪਾਉਣੇ ਆ ਬਸ।
ਹਾਂ ਵੀ ਥੱਲੇ ਪਾਉਣੀ ਉਹਨੇ, ਹਾਂ ਹੀ ਪਾਉਣੀ ਆ ਕੇ।
ਕੱਛਾ ਵੀ ਉਹਦਾ
ਪਤਾ ਨਹੀਂ
ਹਰਮਨ ਦਾ ਕੱਛਾ
ਇੰਨਾ ਕੁ ਕੱਚਾ ਆ ਉਹਦਾ।
ਇਹ ਉੱਪਰ ਪਾਣੇ, ਥੱਲੇ ਸੁੱਕਣੇ ਆ।
ਪਾ
ਲੋ ਜੀ ਦੋਸਤੋ, ਪਾ ਤੇ ਕੱਪੜੇ ਸੁੱਕਣੇ। ਸਹੀ ਆ। ਧੁੰਦ ਬਹੁਤ ਪਈ ਆ, ਦੇਖੋ ਧੁੰਦ ਕਿੰਨੀ ਪਈ ਪਿੱਛੇ। ਨਾ ਤਾਂ ਧੁੰਦੇ ਧੁੰਦ ਆ, ਆ ਵੀ ਧੁੰਦੇ ਹੀ ਆ।
ਧੁੰਦ।
ਲੋ ਜੀ, ਬਾਕੀ ਬਣੇ ਰਹੋ ਬਲੌਗ 'ਚ ਤੇ ਨਾ ਅਗਲੀ ਅਪਡੇਟ। ਲੋ ਜੀ ਦੋਸਤੋ, ਬਾਹਰ ਆ ਗਏ ਆਪਾਂ, ਲੈ ਕੇ ਚੱਲਦੇ ਚਾਹ ਮਿਸਤਰੀਆਂ ਲਈ। ਉਹ ਤੋਂ ਲਿਆ ਸੀ ਆ।
ਹੂੰ
ਧੁੰਦ ਬਹੁਤ ਆ ਬਾਹਰ, ਠੰਡ ਵੀ ਬਹੁਤ ਆ। ਸਾਰੇ ਅੰਦਰ ਰਹਿਣਾ, ਬਾਹਰ ਨਹੀਂ ਘੁੰਮਣਾ ਕਿਸੇ ਨੇ। ਆਪਾਂ ਲੈਣ ਚੱਲੇ ਫੱਟੇ ਹੁਣ, ਫੱਟੇ ਲੈਣ ਚੱਲੇ ਡੂੰਡੇ ਤੋਂ। ਬਾਕੀ ਧੁੰਦ ਦੇਖੋ ਪਿੱਛੇ ਕਿੰਨੀ ਪਈ ਆ, ਧੁੰਦ ਧੁੰਦ।
ਡਮੁੰਡੇ ਆ ਫੱਟੇ। ਲਓ ਵੀ ਆਪਾਂ ਪਹੁੰਚ ਗਏ ਆ ਡਮੁੰਡੇ ਹੁਣ। ਹੁਣ ਬਸ ਦੋ ਕੁ ਮਿੰਟ ਦਾ ਰਾਹ ਰਹਿ ਗਿਆ ਆ, ਫੱਟੇ ਚੱਕਣ ਜਾਣਾ ਆਪਾਂ ਹੁਣ।
ਫੱਟੇ ਫੱਟੇ ਚੱਕਣ। ਲੋ ਜੀ ਦੋਸਤੋ, ਅਸੀਂ ਪਹੁੰਚ ਗਏ ਡਮੁੰਡੇ ਪਿੰਡ ਫੱਟੇ ਲੈਣ। ਠੰਡ ਬਹੁਤ ਲੱਗੀ ਮੋਟਰਸਾਈਕਲ ਤੇ ਯਾਰ। ਹੁਣ ਚੱਕਣੇ ਫੱਟੇ, ਉਹ ਕਿੱਦਾਂ ਬੈਠਾ।
ਹੱਥ ਡਰ ਗਏ।
ਜੀ ਠੰਡ ਬਹੁਤ ਹੋ ਗਈ, ਕਰੀਏ। ਬਾਕੀ ਬਣੇ ਰਹੋ ਬਲੌਗ 'ਚ, ਇੱਥੇ ਲਾਣੇ ਅੰਦਰ ਫੱਟੇ ਹੁਣ। ਵੀ ਦੋਸਤੋ, ਆਪਾਂ ਆ ਗਏ, ਫੱਟੇ ਫੁੱਟ ਰੱਖੇ ਤੇ ਬਲੌਗ ਨਹੀਂ ਬਣਾਇਆ ਫੱਟਿਆਂ ਦਾ, ਤੇ ਕੱਪੜੇ ਵੀ ਕਰ ਲਏ ਚੇਂਜ ਇੱਧਰ, ਮਿੰਟੋ ਮਿੰਟ ਹੀ ਨਹਾ ਧੋ ਕੇ ਆ ਗਿਆ। ਤੇ ਧੁੱਪ ਨਿਕਲ ਆਈ ਆ ਹੁਣ, ਤੇ ਸਾਡੇ ਪਿੰਡ 'ਚ ਧੁੰਦ ਬਹੁਤ ਪੈਂਦੀ ਆ, ਠੰਡ ਬਹੁਤ ਪੈਂਦੀ ਆ। ਸਾਡੇ ਪਿੰਡ ਨਾ ਆਇਓ, ਹਨਾ?
ਹਾਂਜੀ, ਮਸੀ ਤਾਂ ਪਾਈ ਆ ਹੁਣ।
ਅੱਜ ਧੁੱਪ ਨਿਕਲੀ ਆ, ਸਾਡੇ ਪਿੰਡ ਨਾ ਆਇਓ ਕੋਈ ਵੀ।
ਤਿੰਨ ਵੱਜ ਚੱਲੇ, ਹੁਣ ਧੁੱਪ ਨਿਕਲੀ ਆ, ਮੁੜ ਕੇ ਸ਼ਾਮਾਂ ਪੈ ਜਾਣੀਆਂ।
ਲੈ। ਤੇ ਦੋਸਤੋ, ਅੱਜ ਦੇ ਬਲੌਗ ਚ ਇੰਨਾ ਹੀ ਸੀ, ਤੇ ਚੈਨਲ ਕਰ ਲਓ ਸਬਸਕ੍ਰਾਈਬ। ਮਿਲਦੇ ਆ ਅਗਲੇ ਬਲੌਗ 'ਚ। ਓਕੇ, ਸਤਿ ਸ੍ਰੀ ਅਕਾਲ।